ਹੈਲੋ, ਸਤਿ ਸ੍ਰੀ ਅਕਾਲ, ਨਮਸਕਾਰ ਜੀ। Gagan Soda Machine YouTube channel ਤੇ ਆਪ ਜੀ ਦਾ ਸਵਾਗਤ ਹੈ। ਸਾਡੀ ਇਹ ਜੋ ਅੱਜ ਦੀ ਵੀਡੀਓ, ਜੋ ਕਿ ਇਹ ਸੋਡਾ ਮਸ਼ੀਨ ਰੈਡੀ ਹੋਈ, ਆਪ ਜੀ ਵੇਖ ਸਕਦੇ ਹੋ, ਅੰਮ੍ਰਿਤਸਰੀ ਫਰੈਸ਼ ਸੋਡੇ ਦੇ ਨਾਂ ਤੋਂ ਸਾਡੀ ਇਹ ਦੂਸਰੀ ਮਸ਼ੀਨ ਇਹ ਜਾ ਰਹੀ ਹੈ ਜੀ Amritsar. ਪਿਛਲੇ ਸਾਲ ਵੀ ਤੁਸੀਂ ਇਹ ਅੰਮ੍ਰਿਤਸਰੀ ਫਰੈਸ਼ ਸੋਡੇ ਦੇ ਨਾਂ ਤੋਂ ਇਸ ਤਰ੍ਹਾਂ ਦੀ ਸੇਮ ਟਾਈਟਲ ਵਾਲੀ ਮਸ਼ੀਨ ਇੱਕ ਵੇਖੀ, ਜੋ ਕਿ ਸਾਡੀ ਪਿਛਲੇ ਸਾਲ ਵੀ ਇਹ ਬਾਈ ਜੀ ਹੋਣਾ ਦੇ ਕੋਲੇ ਮਸ਼ੀਨ ਗਈ। ਅੱਜ ਸਾਡੀ ਇਹ ਦੂਸਰੀ ਮਸ਼ੀਨ ਸੇਮ ਟਾਈਟਲ ਦੇ ਨਾਮ ਤੋਂ, ਅੰਮ੍ਰਿਤਸਰੀ ਫਰੈਸ਼ ਸੋਡਾ ਦੇ ਨਾਮ ਤੋਂ ਜਾ ਰਹੀ ਹੈ ਜੀ Amritsar, ਬਾਈ ਜੀ ਹੋਣਾ ਦੇ ਕੋਲੇ ਹੀ। ਇਹਦੇ ਵਿੱਚ ਵੇਖ ਸਕਦੇ ਹੋ ਬਾਰਾਂ ਫਲੇਵਰਾਂ ਦੀ ਇਹ ਮਸ਼ੀਨ, ਜਿਹਦੇ ਵਿੱਚ ਕਿ ਲੈਂਸਰ ਕੰਪਨੀ ਦੇ ਮੇਡ ਇਨ ਯੂ ਐਸ ਦੇ original ਵਾਲ ਲਾਏ ਗਏ ਹੈ। ਲਿੰਕਰੋ ਕੰਪਨੀ ਦੇ ਮੈਂਗੋ ਫੈਂਸੀ ਟੈਬ, ਜੋ ਕਿ ਵੱਡੀਆਂ ਕਵੈਲਾਂ ਦੇ ਨਾਲ, ਜਿਹਦੇ ਵਿੱਚ ਕਿ ਮਸ਼ੀਨ ਦਾ ਆਰਡਰ ਫੜਨ ਲੱਗਿਆਂ ਵੀ ਸਾਡੀਆਂ ਵੱਡੀਆਂ ਕਵੈਲਾਂ ਵਿਖਾਈਆਂ ਜਾਂਦੀਆਂ ਤੇ ਮਸ਼ੀਨ ਦੀ ਡਿਲੀਵਰੀ ਵੇਲੇ ਵੀ ਵੱਡੀਆਂ ਕਵੈਲਾਂ ਮਸ਼ੀਨ ਦੇ ਵਿੱਚ ਲੱਗੀਆਂ ਵੀ ਵਿਖਾਈਆਂ ਜਾਂਦੀਆਂ। ਆ ਸਾਰੀ ਡੈਕੋਰੇਸ਼ਨ ਤੁਸੀਂ ਵੇਖ ਸਕਦੇ ਹੋ, ਇਕੋ ਸੋਲਵੈਂਟ ਲੈਮੀਨੇਸ਼ਨ ਵਾਲੀ ਸਾਰੀ ਸਟਿਕਰਿੰਗ ਇਸ ਮਸ਼ੀਨ ਦੇ ਉੱਪਰ ਕੀਤੀ ਗਈ ਹੈ ਜੀ। ਆ ਸਾਈਡ ਤੋਂ ਵੀ ਆਪ ਜੀ ਨੂੰ ਵਿਖਾ ਰਹੇ ਆ। ਇੱਕ ਆ ਬਹੁਤ ਸੋਹਣਾ ਸੁਨੇਹਾ ਸਮਾਜ ਨੂੰ ਇਹ ਬਾਈ ਜੀ ਹੁਣੀ ਦੇ ਰਹੇ ਆ, ਆਪਣਾ ਆਲਾ ਦੁਆਲਾ ਸਾਫ਼ ਸੁਥਰਾ ਤੇ ਹਰਿਆ ਭਰਿਆ ਰੱਖੋ। ਤੇ ਸੋ ਕਰਦੇ ਆ ਬਾਈ ਜੀ ਹੁਣਾਂ ਨਾਲ ਗੱਲਬਾਤ, ਜਿਨ੍ਹਾਂ ਦੀ ਇਹ ਮਸ਼ੀਨ ਜਾ ਰਹੀ ਹੈ ਜੀ, ਦੂਸਰੀ ਮਸ਼ੀਨ ਜਾ ਰਹੀ ਹੈ ਅੰਮ੍ਰਿਤਸਰੀ ਫਰੈਸ਼ ਸੋਡੇ ਦੇ ਨਾਂ ਤੋਂ। ਡੇਢ ਟਨ ਦਾ ਸੀ ਆਰ ਬਾਈ ਕੰਪਰੈਸ਼ਰ ਯੂਨਿਟ ਇਸ ਮਸ਼ੀਨ ਦੇ ਵਿੱਚ ਲੱਗਿਆ ਜੀ, ਜੋ ਕਿ ਤੁਸੀਂ ਵੇਖ ਸਕਦੇ ਹੋ ਸਾਡਾ ਆਪਦਾ ਅਸੈਂਬਲ ਕਰਕੇ ਲਗਾਇਆ ਜਾਂਦਾ ਹੈ। ਦਸ ਫੁੱਟ ਦੀ ਵੱਡੀ ਛਤਰੀ ਅੰਬਰੇਲਾ ਪੂਰੇ ਵੱਡੇ ਫੁੱਲ ਸਾਈਜ਼ ਦੇ ਵਿੱਚ, ਪੰਤਾਲੀ ਕਿਲੋ ਵਾਲਾ C O two cylinder, full complete setup machine ਜਾ ਰਹੀ ਹੈ ਜੀ। ਕਰਦੇ ਹਾਂ ਬਾਈ ਜੀ ਉਹਨਾਂ ਨਾਲ ਗੱਲਬਾਤ ਜਿਨ੍ਹਾਂ ਦੀ ਇਹ ਮਸ਼ੀਨ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਤੇ ਸਾਡੇ ਦਰਸ਼ਕਾਂ ਨੇ ਪਿਛਲੇ ਸਾਲ ਵੀ ਤੁਹਾਨੂੰ ਵੇਖਿਆ ਵੀਡੀਓ ਦੇ ਵਿੱਚ ਕਿ ਆਪ ਜੀ ਦੀ ਪਿਛਲੀ ਵੀ ਸਾਲ ਵੀ ਯਾਨੀ ਕਿ ਅੰਮ੍ਰਿਤਸਰੀ ਫਰੈਸ਼ ਸੋਡੇ ਦੇ ਨਾਂ ਤੋਂ ਇੱਕ ਮਸ਼ੀਨ ਗਈ। ਪਹਿਲਾਂ ਤਾਂ ਅਸੀਂ ਇਹ ਜਾਣਨਾ ਚਾਹੁੰਦੇ ਹਾਂ ਕਿ ਤੁਹਾਡਾ ਏਰੀਆ ਕਿੱਥੋਂ ਆਪ ਜੀ ਆਏ, ਸਾਡੇ ਦਰਸ਼ਕਾਂ ਨੂੰ ਸਾਰਾ ਦੱਸੋ ਜੀ।
ਹਾਂਜੀ ਬਾਈ ਜੀ, ਪਿਛਲੀ ਵਾਰ ਵੀ ਦੱਸਿਆ ਸੀ ਕਿ ਅਸੀਂ ਛਾਟੇ ਤੋਂ ਬਿਲੋਂਗ ਕਰਦੇ ਹਾਂ, Amritsar ਤੋਂ।
ਹਾਂਜੀ ਜੀ।
ਤੇ ਅਸੀਂ ਪਿੱਛੇ ਮਸ਼ੀਨ ਜਿਹੜੀ ਤੁਹਾਡੇ ਕੋਲ ਤਿਆਰ ਕਰਵਾਈ, ਸਾਨੂੰ ਬਹੁਤ ਵਧੀਆ ਕੰਮ ਲੱਗਾ ਤੇ ਅਸੀਂ ਥੋੜ੍ਹੇ ਜਿਹੇ ਐਰਕਾਂ ਵੈਸੇ ਵੀ ਲੇਟ ਹੋ ਗਏ ਹਾਂ, ਪਹਿਲਾਂ ਕਰਵਾਉਣੀ ਸੀ।
ਜੀ। ਜੀ ਜੀ।
ਤੇ ਬਾਈ ਜੀ ਹੁਣ ਆਨੇ ਹੁਣ ਕਾਫੀ ਇਹਦੇ ਵਿੱਚ ਚੇਂਜਮੈਂਟ ਕੀਤੀ ਹੋਈ ਆ ਤੇ ਬਹੁਤ ਵਧੀਆ ਤਸੱਲੀ ਬਖਸ਼ ਕੰਮ ਸਾਨੂੰ ਪਹਿਲਾਂ ਨਾਲੋਂ ਵੀ ਵਧੀਆ ਲੱਗਾ।
ਹੂੰ
ਤੇ
ਪਹਿਲਾਂ ਕੀ ਜਿਵੇਂ ਆਪਣਾ ਦੱਸਿਆ ਜਾਂਦਾ ਕਿ ਅਸੀਂ original ਵਾਲਾਂ ਵਾਲਾ ਸੈੱਟ ਲਾ ਕੇ ਦਿੰਨੇ ਆ, ਡੇਢ ਟਨ ਦਾ ਜਿਹੜਾ ਆਪਣਾ ਸਿਸਟਮ ਬਣਾਇਆ ਜਾਂਦਾ, ਬਹੁਤ ਥੋੜ੍ਹੇ ਸਮੇਂ ਦੇ ਵਿੱਚ ਬਰਫ਼ ਦਾ ਬਲਾਕ ਇਹਦੇ ਵਿੱਚ ਆ ਜਾਂਦਾ ਹੈ। ਵਾਲਾਂ ਤੇ ਕੂਲਿੰਗ ਬਾਰੇ ਕੀ ਕਹੋਗੇ? ਪਹਿਲਾਂ ਵਾਲੀ ਮਸ਼ੀਨ ਦਾ ਕੀ ਰਿਵਿਊ ਦੇਣਾ ਚਾਹੋਗੇ?
ਹਾਂਜੀ ਹਾਂਜੀ ਬਾਈ ਜੀ, ਉਹ ਕੂਲਿੰਗ ਦਾ ਤੇ ਪਤਾ ਲੱਗ ਹੀ ਜਾਂਦਾ ਜਦੋਂ ਵਿੱਚ ਬਰਫ਼ ਜੰਮੀ ਹੁੰਦੀ ਆ ਤੇ ਸਾਰਾ ਕੰਪਲੀਟ ਹੋਇਆ।
ਨਹੀਂ, ਬਰਫ਼ ਤਾਂ ਜਾਣੀ ਕਿ ਸਾਰੀਆਂ ਮਸ਼ੀਨਾਂ 'ਚ ਹੀ ਜੰਮਦੀ ਆ, ਆਪਣਾ ਜਿਹੜਾ ਕਿ ਥੋੜ੍ਹਾ ਵੱਖਰਾ ਕੰਮ ਕੀਤਾ ਜਾਂਦਾ ਵੀ ਥੋੜ੍ਹੀ ਜਲਦੀ ਬਰਫ਼ ਆ ਜਾਂਦੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਰਫੀ ਉਹਦੇ ਨਾਲ ਤੇ ਉਹ ਫਿਰ ਵੱਡਾ ਜਦੋਂ ਕੰਪਰੈਸ਼ਰ ਲੱਗਾ, ਉਹਦੇ ਨਾਲ ਜਲਦੀ ਬਰਫ਼ ਬਣਨੀ ਬਣਨੀ ਉਹ ਵਧੀਆ ਤੇ ਬਹੁਤ ਵਧੀਆ ਸੈੱਟ ਹੈ
ਜੀ। ਓਰੀਜਨ ਓਰੀਜਨਲ ਵਾਲਾਂ ਦਾ ਸੈੱਟ ਜਿਹੜਾ ਆਪਣਾ ਕਿਹਾ ਜਾਂਦਾ ਕਿ ਓਰੀਜਨਲ ਵਾਲ, ਤੁਸੀਂ ਇਸ ਮਸ਼ੀਨ ਦੇ ਵਿੱਚ ਵੀ ਓਰੀਜਨਲ ਵਾਲ ਆਪਣੇ ਲਗਵਾਏ ਜਿਹੜੀ ਦੂਸਰੀ ਮਸ਼ੀਨ ਚੱਲੀ ਹੈ, ਇਹਦੇ ਬਾਰੇ ਟੇਸਟ ਦਾ ਕੀ ਰਿਵਿਊ ਆ?
ਜੀ। ਜੀ ਹਾਂਜੀ।
ਹੋਰ ਮਸ਼ੀਨਾਂ ਵੀ ਤੁਸੀਂ ਵੇਖੀਆਂ ਹੋਣਗੀਆਂ, ਕਈ ਥਾਵਾਂ ਤੇ ਤੁਹਾਨੂੰ ਮਿਲੀਆਂ ਹੋਣਗੀਆਂ।
ਨਹੀਂ, ਇਹਦੇ ਨਾਲ ਟੇਸਟ ਦਾ ਬਹੁਤ ਜ਼ਿਆਦਾ ਫਰਕ ਪੈਂਦਾ ਬਾਈ ਜੀ, ਕਿਉਂਕਿ ਪਿੱਛੇ ਜਿਹੜੇ ਵੀ ਲੋਕ ਪੀ ਕੇ ਆਉਂਦੇ ਨਾ, ਉਹ ਆ ਕੇ ਸਿਫਤ ਕਰਦੇ ਨੇ, ਕਹਿੰਦੇ ਤੁਹਾਡੀ ਦਾ ਮਸ਼ੀਨ ਦਾ ਔਰ ਦੂਜੀ ਮਸ਼ੀਨ ਦਾ ਬਹੁਤ ਜ਼ਿਆਦਾ ਡਿਫਰੈਂਸ ਹੈਗਾ।
ਹੂੰ
ਤਾਂ ਕਰਕੇ ਫਿਰ ਸਾਡਾ ਅਸੀਂ ਕਿਤੇ ਮੇਲਿਆਂ 'ਤੇ ਨਹੀਂ ਜਾਈਦਾ ਬਾਈ ਜੀ, ਇੱਕੇ ਜਗ੍ਹਾ 'ਤੇ ਉੱਥੇ ਗੱਡੀ ਖੜ੍ਹੀ ਆ ਅਤੇ ਕਿਤੇ ਸਾਨੂੰ ਮੇਲੇ 'ਤੇ ਜਾਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਟੇਸਟ ਦਾ ਕਰਕੇ ਹੀ।
ਹੂੰ ਹੂੰ
ਅਤੇ ਟੇਸਟ ਦਾ ਕਰਕੇ ਹੁਣ ਦੂਜੀ ਮਸ਼ੀਨ ਵੀ ਤੁਹਾਡੇ ਕੋਲ ਤਿਆਰ ਕਰਵਾਉਣ ਆਏ ਹਾਂ। ਬਹੁਤ ਬਹੁਤ ਮਿਹਰਬਾਨੀ ਤੁਹਾਡੀ ਜਿਹੜਾ।
ਪਹਿਲਾਂ ਵਾਲੀ ਮਸ਼ੀਨ ਦੇ ਵਿੱਚ ਤੁਹਾਨੂੰ ਕਦੇ ਕੋਈ ਸਮੱਸਿਆ, ਕਦੇ ਕੋਈ ਦਿੱਕਤ ਆਈ ਹੋਵੇ ਜਾਂ ਕੋਈ ਚਲਾਉਣ ਸਮੇਂ ਜਾਂ ਕੋਈ ਪਰੇਸ਼ਾਨੀ ਆਈ ਹੋਵੇ?
ਨਹੀਂ ਨਹੀਂ ਬਾਈ ਜੀ, ਅਜੇ ਤੱਕ ਤਾਂ ਕੋਈ ਇਹੋ ਜਿਹੀ ਕੋਈ
ਮਸ਼ੀਨਾਂ ਕਹਿਣ ਦਾ ਮਤਲਬ ਹੋਰ ਵੀ ਕਈ ਜਗ੍ਹਾ ਬਣਦੀਆਂ, ਤੁਹਾਨੂੰ ਵੀ ਪਤਾ ਵੀ ਕਈ ਜਗ੍ਹਾ 'ਤੇ ਲੋਕ ਮਸ਼ੀਨਾਂ ਬਣਾ ਰਹੇ ਆ। ਦੂਸਰੀ ਵਾਰੀ ਤੁਸੀਂ ਸਾਨੂੰ ਹੀ ਸੇਵਾ ਦਾ ਮੌਕਾ ਦਿੱਤਾ ਵੀ ਦੂਸਰੀ ਮਸ਼ੀਨ ਵੀ ਤੁਹਾਡੇ ਤੋਂ ਹੀ ਬਣਾਉਣੀ ਹੈ, ਇਹਦਾ ਕੀ ਕਾਰਨ ਸੀ?
ਇਹ ਮੌਕਾ ਬਾਈ ਜੀ ਇਹ ਕਿਸੇ ਕਿਸੇ ਨੂੰ ਮਿਲਦਾ, ਇਹ ਹਰ ਇੱਕ ਨੂੰ ਨਹੀਂ ਮਿਲਦਾ। ਹੁਣ ਇਹਨਾਂ ਨੇ ਵੀਰ ਜੀ ਹੋਰਾਂ ਨੇ ਟਰਾਈ ਕੀਤਾ ਸੀ ਇੱਕ ਦੋ ਜਗ੍ਹਾ ਤੋਂ ਅਤੇ ਮੈਂ ਵੀ
ਹਾਂਜੀ ਜੀ।
ਲੁਧਿਆਣਾ ਤੋਂ।
ਟਰਾਈ ਕੀਤਾ, ਪਰ ਨਹੀਂ ਉਹ ਸਾਨੂੰ ਮੈਚ ਨਹੀਂ, ਕੁਛ ਵੀ ਮੈਚ ਨਹੀਂ ਲੱਗਾ।
ਹੂੰ ਹੂੰ
ਅਤੇ ਬਾਕੀ ਬਹੁਤ ਜ਼ਿਆਦਾ ਫਰਕ ਹੈਗਾ ਵਾ।
ਹੂੰ ਹੂੰ ਹੂੰ
ਅਤੇ ਬਾਕੀ ਜਦੋਂ ਤੁਸੀਂ ਆਓਗੇ, ਸਾਰੇ ਵੇਖਣ ਵਾਲੇ ਵੀਰ ਵੀ ਆਉਣਗੇ ਤਾਂ ਤੁਹਾਨੂੰ ਆਪਣਾ ਆਟੋਮੈਟਿਕ ਹੀ ਪਤਾ ਲੱਗ ਜਾਏਗਾ।
ਹੂੰ ਹੂੰ ਜਿਹੜੇ ਕਿ ਤੁਹਾਡੇ ਵਰਗੇ ਕਈ ਭਰਾ ਯਾਨੀ ਕਿ ਮੰਨ ਲਓ ਇਸ ਉਲਝੇਵੇਂ ਦੇ ਵਿੱਚ ਹੁੰਦੇ ਆ ਵੀ ਮੰਨ ਲਓ ਆਪਾਂ ਮਸ਼ੀਨ ਬਣਾਉਣੀ ਆ, ਕਿਹੜੇ ਘਰ ਤੋਂ ਬਣਾਈ ਜਾਵੇ, ਕਿਹੜਾ ਘਰ ਵਧੀਆ ਸਾਡੇ ਪੱਲੇ, ਕਹਿਣ ਦਾ ਮਤਲਬ ਮਟੀਰੀਅਲ ਦੇ ਹਿਸਾਬ ਨਾਲ, ਜਾਂ ਮੰਨ ਲਓ ਸਾਡੇ ਪੈਸਿਆਂ ਦਾ ਸਹੀ ਹੱਕ ਅਦਾ ਕਰੇ, ਤੇ ਨਵੇਂ ਦਰਸ਼ਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਨਵੇਂ ਦਰਸ਼ਕਾਂ ਨੂੰ ਇਹੀ ਆ ਬਾਈ ਜੀ, ਮੈਂ ਤਾਂ ਤੁਹਾਡਾ ਕੰਮ ਪਹਿਲਾਂ ਵੀ ਤੁਹਾਨੂੰ ਇਹੀ ਆਖਿਆ ਵੀ ਇੱਥੇ ਬੱਚਾ ਵੀ ਆ ਜੇ ਨਾ, ਜੋ ਤੁਸੀਂ ਗੱਲ ਕਰਤੀ ਨਾ ਉਹੀ ਚੀਜ਼ ਲਾ ਕੇ, ਜੇ ਰੀਜਨਲ ਵਾਲਾਂ ਦੀ ਗੱਲ ਹੋਈ ਤਾਂ ਰੀਜਨਲ ਵਾਲ ਹੀ ਲਾ ਕੇ ਦੇਣਗੇ।
ਹੂੰ ਹੂੰ
ਜੇ ਬੱਚੇ ਨਾਲ ਵੀ ਉਹੀ ਗੱਲ ਕਰਨਗੇ ਜਿਹੜੀ ਇਹਨਾਂ ਨੇ ਕਰਕੇ ਦੇਣੀ ਆ, ਅਤੇ ਉਹੀ ਤੁਹਾਨੂੰ ਤਿਆਰ।
ਹੇਰਾ ਫੇਰੀ ਵਾਲਾ ਕੰਮ ਨਹੀਂ।
ਹੇਰਾ ਫੇਰੀ ਵਾਲਾ ਜਾਣੀ ਕਿ ਕੰਮ ਨਹੀਂ ਹੈਗਾ, ਚਾਹੇ ਤੁਸੀਂ ਬੱਚੇ ਨੂੰ ਵੀ ਭੇਜ ਦਿਓ, ਆਹ ਸਿਸਟਮ ਹੈਗਾ ਇੱਥੇ, ਸਿੱਧੀ ਸਪਸ਼ਟ ਗੱਲ ਕੀਤੀ ਜਾਂਦੀ ਹੈ।
ਹਾਂਜੀ
ਜਿਵੇਂ ਕਿ ਤੁਸੀਂ ਸਾਡੇ ਕੋਲ ਇਸ ਵਾਰ ਆਏ, ਕਹਿਣ ਦਾ ਮਤਲਬ ਅਸੀਂ ਤੁਹਾਨੂੰ ਕਾਫੀ ਨਵੀਆਂ ਅਪਡੇਟਾਂ ਦੱਸੀਆਂ ਵੀ ਅਸੀਂ ਤੁਹਾਨੂੰ ਆਹ ਨਵੇਂ ਮਾਡਲ ਦੇ ਵਿੱਚ ਕਾਫੀ ਨਵੀਆਂ ਅਪਡੇਟਾਂ ਪਾ ਕੇ ਦਿਆਂਗੇ। ਕਿਆ ਤੁਹਾਨੂੰ ਪਹਿਲਾਂ ਵਾਲੇ ਮਾਡਲਾਂ ਨਾਲ ਕੁਝ ਅਪਡੇਟਾਂ ਨਜ਼ਰ ਆਈਆਂ?
ਨਹੀਂ, ਬਹੁਤ ਵਧੀਆ ਲੱਗਾ ਪਹਿਲਾਂ ਨਾਲੋਂ ਜਿਹੜਾ ਤੁਸੀਂ ਚੇਂਜ ਕੀਤਾ ਨਾ, ਇਹਦੇ ਵਿੱਚ ਚੇਂਜਮੈਂਟ ਦੇ ਨਾਲ ਸਾਨੂੰ ਕਾਫੀ ਵਧੀਆ ਲੱਗਾ।
ਹਾਂਜੀ ਜੀ। ਜਿਵੇਂ ਕਿ ਆਪਣੀ ਗੱਲਬਾਤ ਹੋਈ ਸੀ ਵੀ ਅਸੀਂ ਤੁਹਾਨੂੰ ਇੰਨੇ ਪੈਸਿਆਂ ਦੇ ਵਿੱਚ ਆਹ ਆਹ ਸਿਸਟਮ ਲਾ ਕੇ ਦੇਵਾਂਗੇ, ਉਹਦੇ 'ਚ ਕਹਿਣੀ ਕਰਨੀ 'ਚ ਕੋਈ ਫਰਕ ਤਾਂ ਨਹੀਂ ਆਇਆ?
ਨਹੀਂ, ਬਿਲਕੁਲ ਨਹੀਂ ਬਾਈ ਜੀ, ਠੀਕ, ਬਹੁਤ ਵਧੀਆ। ਤਾਂ ਹੀ ਤਾਂ ਤੁਹਾਡੇ ਕੋਲ ਦੁਬਾਰਾ ਆਏ ਹਾਂ। ਹੋ ਸਕਿਆ ਮਾਲਕ ਨੇ ਚਾਹਿਆ ਤਾਂ ਫੇਰ ਆਵਾਂਗੇ।
ਹਾਂ।
ਤੁਹਾਡਾ ਵੀ ਮਹਾਰਾਜ ਕੰਮ ਇਸ ਤਰ੍ਹਾਂ ਹੀ ਵਧਾ ਕੇ ਰੱਖੇ।
ਸੋ ਆਪਣੀ ਦੂਸਰੀ ਮਸ਼ੀਨ ਬਣ ਕੇ ਜਾ ਰਹੀ ਹੈ ਸੇਮ ਟਾਈਟਲ ਅੰਮ੍ਰਿਤਸਰੀ ਸੋਡਾ ਦੇ ਨਾਂ ਤੋਂ, ਕਿਵੇਂ ਲੱਗ ਰਿਹਾ ਸੀ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ ਬਾਈ ਜੀ ਸਾਨੂੰ।
ਦੋ ਸ਼ਬਦ ਬਾਈ ਜੀ ਹੁਣਾਂ ਤੋਂ ਵੀ ਜਾਣਨਾ ਚਾਹੁੰਦੇ ਹਾਂ, ਸਰਦਾਰ ਜੀ ਦੇ ਨਾਲ ਆਏ ਆ, ਤਾਂ ਕਿਵੇਂ ਲੱਗਿਆ ਬਾਈ ਜੀ ਸਾਡਾ ਕੰਮ?
ਭਾਜੀ ਅਸੀਂ ਬਹੁਤ ਵਧੀਆ ਜੀ। ਤੇ ਇਹਨਾਂ ਭਾਜੀ ਉਹਨਾਂ ਖੜੀ ਆਲਰੇਡੀ ਇੱਕ ਮਸ਼ੀਨ ਇੱਥੋਂ, ਤੇ ਉਹ ਸਾਨੂੰ ਮਸ਼ੀਨ ਹੀ ਵਧੀਆ ਲੱਗੀ ਤੇ ਉਹ ਸਿਸਟਮ ਵੀ ਵਧੀਆ ਲੱਗਿਆ ਨਾ, ਤੇ ਰੇਟ ਵੀ ਸਹੀ ਲੱਗਿਆ।
ਜੀ। ਜੀ
ਇਸੇ ਕਰਕੇ ਦੂਸਰੀ ਆਪਾਂ ਲੈਣ ਆਏ ਮੇਰਾ ਵੀਰ ਨਾ।
ਜੀ।
ਹਾਂਜੀ, ਧੰਨਵਾਦ ਹੈ।
ਸੋ ਮਨ ਖੁਸ਼ ਹੈ ਜੀ, ਮਸ਼ੀਨ ਆਪਣੀ ਜਾ ਰਹੀ ਬਣ।
ਬਹੁਤ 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 ਬਹੁਤ।
ਸੋ ਤੁਸੀਂ ਵੇਖਿਆ ਬਾਈ ਜੀ, ਕਿ ਸਾਡੇ ਵੀਰ ਜੀ ਜਿਨ੍ਹਾਂ ਦਾ ਏਰੀਆ ਛਿਆਹਠ Amritsar ਮਸ਼ੀਨ ਜਾ ਰਹੀ ਹੈ ਜੀ ਅੰਮ੍ਰਿਤਸਰੀ ਸੋਡੇ ਦੇ ਨਾਂ ਤੋਂ। ਇਸ ਤਰ੍ਹਾਂ ਦੀਆਂ ਸੋਡਾ ਮਸ਼ੀਨਾਂ ਖਰੀਦਣ ਦੇ ਲਈ ਇਹ ਸਾਡਾ YouTube ਤੇ ਚੈਨਲ ਬਣਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰੋ, ਆਉਣ ਵਾਲੇ ਸਮੇਂ 'ਚ ਕੋਈ ਨਵੀਂ ਵੀਡੀਓ ਆਵੇ ਤੇ ਉਹਦਾ ਨੋਟੀਫਿਕੇਸ਼ਨ ਆਪ ਜੀ ਨੂੰ ਮਿਲ ਸਕੇ। ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਜਦੋਂ ਮਰਜ਼ੀ ਤੁਸੀਂ ਮਸ਼ੀਨ ਦੀ ਜਾਣਕਾਰੀ ਇਹ ਲੈ ਸਕਦੇ ਹੋ। ਸੋ ਸ਼ੁਕਰੀਆ, ਮਿਹਰਬਾਨੀ। ਠੀਕ ਹੈ ਜੀ, ਬਾਏ।